ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤਹਿਸੀਲ ਫਲੋਰ ਵੱਲੋਂ ਸ਼ਹੀਦ ਭਗਤ ਸਿੰਘ ਅਰਾਜਗੁਰੂ ਅਤੇ ਸੁਖਦੇਵ ਦੀਆਂ ਪ੍ਰਤੀ ਮਾਵਾ ਫਲੋਰ ਵਿੱਚ ਲਗਾਉਣ ਅਤੇ ਇੱਕ ਚੌਂਕ ਦਾ ਨਾਮ ਸ਼ਹੀਦਾਂ ਦੇ ਨਾਂ ਤੇ ਰੱਖਣ ਦੀ ਮੰਗ ਨੂੰ ਲੈ ਕੇ ਨਗਰ ਕੌਂਸਲਰ ਦੇ ਈਓ ਜਗਤਾਰ ਸਿੰਘ ਨੂੰ ਜਾਦ ਪੱਤਰ ਦਿੱਤਾ ਗਿਆ ਸੂਬਾ ਪ੍ਰਧਾਨ ਮਜ਼ਿੰਦਰ ਸਿੰਘ ਤੇਸਵੀ ਨੇ ਕਿਹਾ ਹੈ ਕਿ ਭਗਤ ਸਿੰਘ ਦੀ ਬਰਾਬਰਤਾ ਤੇ ਇਨਸਾਫ ਵਾਲੀ ਵਿਚਾਰਧਾਰਾ ਅੱਜ ਦੇ ਫਿਰਕਾ ਉਪਰਸਤੀ ਅਤੇ ਬੇਰੁਜ਼ਗਾਰੀ ਦੇ ਮਾਹੌਲ ਵਿੱਚ ਹੋਰ ਵੀ ਮਹੱਤਵਪੂਰਵ ਹੈ ਸਭਾ ਦੇ ਆਗੂਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇ ਅਮੰਗਾਂ ਨੂੰ ਨਜ਼ਰ ਅੰਦਾਜ਼ ਕੀਤਾ ਗਿਆ ਤਾਂ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ ਅੱਜ ਅਸੀਂ ਸ਼ਿਦਪਗਤ ਸਿੰਘ ਨੌਜਵਾਨ ਸਭਾ ਵੱਲੋਂ ਜਿਹੜੇ ਇਥੋਂ ਦੇ ਨਗਰ ਕੌਂਸਲ ਦੇ ਈਓ ਆ ਉਹਨਾਂ ਨੂੰ ਮੰਗ ਪੱਤਰ ਤੇ ਯਾਦ ਪੱਤਰ ਦਿੱਤਾ ਹੈਗਾ ਕਿਉਂਕਿ ਸਾਡੀ ਸ਼ਹੀਦ ਭਗਤ ਸਿੰਘ 950 ਦੀ ਮੰਗ ਸੀਗੀ ਵੀ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਦੇ ਪੁੱਤ ਜਿਹੜੇ ਆ ਉਹ ਸ਼ਹਿਰ ਅੰਦਰ ਲਗਾਏ ਜਾਣ ਪਿਛਲੇ ਸਮੇਂ ਦੇ ਅੰਦਰ ਅਸੀਂ ਇਸ ਮੰਗ ਨੂੰ ਲੈ ਕੇ ਲੜਾਈ ਵੀ ਲੜੀ ਸੀਗੀ ਏਸੀ ਧਰਨਾ ਦਿੱਤਾ ਸੀਗਾ ਇਹ ਦਫਤਰ ਦੇ ਸਾਹਮਣੇ ਸਾਡੀ ਮੰਗ ਮੰਨੀ ਗਈ ਸੀ ਪਰ ਅਸੀਂ ਸਮਝਦੇ ਆਂ ਵੀ ਮੰਗ ਮੰਨਣ ਤੋਂ ਬਾਅਦ ਵੀ ਪ੍ਰਸ਼ਾਸਨ ਨੇ ਇਹਦੇ ਤੇ ਪਰ ਗੌਰ ਨਹੀਂ ਕੀਤਾ ਪ੍ਰੈਕਟੀਕਲੀ ਉਹਨੂੰ ਇੰਪਲੀਮੈਂਟ ਨਹੀਂ ਕੀਤਾ ਗਿਆ ਸ਼ਹਿਰ ਦੇ ਅੰਦਰ ਅੱਜ ਇਸੇ ਮੰਗ ਨੂੰ ਲੈ ਕੇ ਦੁਬਾਰਾ ਯਾਦ ਪੱਤਰ ਅਸੀਂ ਪ੍ਰਸ਼ਾਸਨ ਦਿੱਤਾ ਔਰ ਅਪੀਲ ਕੀਤੀ ਆ ਵੀ ਸਾਡੀ ਇਸ ਮੰਗ ਨੂੰ ਜਿਹੜਾ ਆ ਫੌਰੀ ਤੌਰ ਤੇ ਲਾਗੂ ਕੀਤਾ ਜਾਵੇ ਕਿਉਂਕਿ ਭਗਤ ਸਿੰਘ ਅੱਜ ਪੂਰੇ ਪੰਜਾਬ ਦਾ ਨਹੀਂ ਦੁਨੀਆ ਦਾ ਪੂਰੇ ਦਾ ਜਿਹੜਾ ਹੈਗਾ ਆ ਯੂਥ ਦੇ ਲਈ ਆਈਕਨ ਬਣਿਆ ਹੋਇਆ ਇਸ ਕਰਕੇ ਭਗਤ ਸਿੰਘ ਦੀ ਆਈਡੈਂਟੀ ਦਾ ਕੋਈ ਬੁੱਤ ਲੱਗਣਾ ਕੋਈ ਚਰਚਾ ਚੌਂਕ ਬਣਨਾ ਜ਼ਰੂਰੀ ਆ ਫਲੋਰ ਸ਼ਹਿਰ ਦੇ ਅੰਦਰ ਜੇਕਰ ਪ੍ਰਸ਼ਾਸਨ ਨੇ ਸਾਡੇ ਇਸ ਮੰਗ ਦੇ ਉੱਪਰ ਗੌਰ ਨਾ ਕੀਤਾ ਇਸ ਮੰਗ ਨੂੰ ਫਲੋਰ ਦੇ ਅੰਦਰ ਬੁੱਤ ਲਾਉਣ ਦੀ ਨੂੰ ਲਾਗੂ ਨਾ ਕੀਤਾ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਵਾਲ ਲਓ ਇਸ ਮਸਲੇ ਨੂੰ ਲੈ ਕੇ ਪੰਜਾਬ ਦੇ ਅੰਦਰੋਂ ਫਲੋਰ ਦੇ ਅੰਦਰੋਂ ਇਸ ਇਲਾਕੇ ਦੇ ਅੰਦਰੋਂ ਜਿਹੜਾ ਨੌਜਵਾਨਾਂ ਨੂੰ ਇਕੱਠੇ ਕਰਕੇ ਇਸ ਪ੍ਰਸ਼ਾਸਨ ਦੇ ਜਿਹੜਾ ਖਿਲਾਫ ਜਿਹੜਾ ਸੰਘਰਸ਼ ਲਮਾ ਬਿਟਾਂਗੇ